ਜੇਕਰ ਹਰਮੀਤ ਸਿੰਘ ਸੰਧੂ ਦੀ ਗੱਲ ਕਰੀਏ ਤਾਂ ਦੋ ਹਜ਼ਾਰ ਦੋ ਦੇ ਵਿੱਚ ਉਹਨਾਂ ਨੇ ਸ਼ੁਰੂਆਤ ਕੀਤੀ ਸੀ, ਜਦੋਂ ਤਰਨਤਾਰਨ ਤੋਂ ਆਜ਼ਾਦ ਉਮੀਦਵਾਰ ਵਜੋਂ ਲੜੇ ਸੀ। ਉਸ ਤੋਂ ਬਾਅਦ ਸੱਤ ਤੇ ਬਾਰਾਂ ਚ akalidal ਵੱਲੋਂ ਜਿੱਤੇ, ਚੌਵੀ ਦੇ ਵਿੱਚ akalidal ਤੋਂ ਅਸਤੀਫਾ, ਪੱਚੀ ਚ ਐਂਟਰੀ aamadmiparty ਚ ਤੇ ਹੁਣ ਪੱਚੀ ਦੇ ਵਿੱਚ aamadmiparty ਦੇ ਵੱਲੋਂ ਸੀਟ ਹੈ ਜਿਹੜੀ ਉਹ ਮਿਲ ਚੁੱਕੀ।
ਵੱਡੀ ਚੁਣੌਤੀ ਦੇ ਨਾਲ aamadmiparty ਅੱਜ ਮੈਦਾਨ 'ਚ ਉਤਰੀ ਹੈ। ਚਾਹੇ congress ਦੀ ਗੱਲ ਕਰ ਲਈਏ, ਚਾਹੇ ਗੱਲ ਕਰ ਲਈਏ ਭਾਰਤੀ ਜਨਤਾ ਪਾਰਟੀ ਦੀ, akalidal ਦੀ, ਉਹਨਾਂ ਨੇ ਵਿਰੋਧੀ ਧਿਰਾਂ ਨੂੰ ਤਕੜੇ ਟਿਕਾ ਕੇ ਰਗੜੇ ਲਾਏ ਹੈ।
ਸੁਖਬੀਰ ਸਿੰਘ ਬਾਦਲ ਤੇ ਬਲਬੀਰ ਸਿੰਘ ਰਾਜੇਵਾਲ ਜੋ ਕਿ ਵੱਡੇ ਕਿਸਾਨ ਲੀਡਰ ਨੇ, ਉਹਨਾਂ ਦੇ ਵਿਚਕਾਰ ਜਿਹੜੀ ਇਹ ਸਮਰਾਲਾ ਦੇ ਵਿੱਚ ਮੀਟਿੰਗ ਹੋਈ ਹੈ, ਹਾਲਾਂਕਿ ਉਹਨਾਂ ਨੇ ਨਕਾਰਤਾ, ਉਹ ਕਹਿੰਦੇ ਇਹ ਸਿਰਫ ਇੱਕ ਪਰਿਵਾਰਕ ਮੀਟਿੰਗ ਸੀ, ਸਾਡੀ ਆਪਸੀ ਸਾਂਝ ਹੈ, ਅਸੀਂ ਹਾਲ ਚਾਲ ਪੁੱਛਣ ਗਏ ਸੀ।
ਸਭ ਤੋਂ ਪਹਿਲਾਂ ਸੁਖਬੀਰ ਬਾਦਲ ਉਹਨਾਂ ਨੇ ਗੱਲ ਕੀਤੀ ਮੀਡੀਆ ਨਾਲ। ਉਹਨਾਂ ਨੇ ਕਿਹਾ ਜੀ ਮੈਂ ਮਿਲਿਆ ਜ਼ਰੂਰ ਉਹਨਾਂ ਨੂੰ, ਪਰ ਖੇਤੀਬਾੜੀ ਦੇ ਮਸਲਿਆਂ ਬਾਰੇ ਗੱਲਬਾਤ ਕੀਤੀ ਹੈ। ਕਿ ਸੁਖਬੀਰ ਬਾਦਲ ਤੇ ਰਾਜੇਵਾਲ ਦੀ ਜਿਹੜੀ ਮੀਟਿੰਗ ਹੈ ਆਪਣੇ ਆਪ 'ਚ ਬੜੀ ਅਹਿਮੀਅਤ ਰੱਖਦੀ ਹੈ।
ਨਵੇਂ ਗਵਰਨਰ ਲਗਾਏ ਗਏ ਨੇ, ਉਹਨਾਂ ਦੀ ਵੀ ਕਿਤੇ ਨਾ ਕਿਤੇ ਪੰਜਾਬ ਸਰਕਾਰ ਦੇ ਨਾਲ ਆਹਮੋ ਸਾਹਮਣੇ ਹੁੰਦੇ ਮੁੜ ਤੋਂ ਨਜ਼ਰ ਆ ਰਹੇ ਨੇ, ਕਿਉਂਕਿ
ਕੀ ਉਹਦੇ ਲਈ ਸੂਬੇ ਦਾ ਮੁੱਖ ਮੰਤਰੀ ਜ਼ਿੰਮੇਵਾਰ ਹੈ ਜਾਣਕਾਰੀ ਦੇਣ ਲਈ ਜਾਂ ਗਵਰਨਰ ਜ਼ਿੰਮੇਵਾਰ ਹੈ? ਜਿਹੜੀ ਗੱਲ ਲਗਾਤਾਰ ਟਕਰਾਅ ਦੀ ਸਥਿਤੀ 'ਚ ਬਣੀ ਹੈ, ਬਾਰਾਂ ਹਜ਼ਾਰ ਕਰੋੜ ਤੋਂ ਉੱਪਰ ਜਿਹੜਾ ਇੱਕ ਰਾਹਤ ਫੰਡ ਹੈ ਜਿਹੜਾ ਕੇਂਦਰ ਵੱਲੋਂ ਸੋਲਾਂ ਸੌ ਕਰੋੜ ਰੁਪਇਆ ਤਾਂ ਹੁਣ ਐਲਾਨ ਕੀਤਾ, ਅਜੇ ਤੱਕ ਕਹਿੰਦੇ ਆਇਆ ਨਹੀਂ। ਕੇਂਦਰ ਕਹਿ ਰਿਹਾ ਕਿ ਵੱਖ ਵੱਖ ਸਕੀਮਾਂ 'ਚ ਆ ਗਿਆ। ਪੰਜਾਬ ਦੇ ਭਾਜਪਾ ਦਾ ਕੱਲਾ ਕੱਲਾ ਆਗੂ ਹੁਣ ਆਣ ਕੇ ਜਿਹੜਾ ਗਵਰਨਰ ਵੀ ਇਸ ਮਾਮਲੇ 'ਚ ਕੁੱਦ ਪਏ, ਉਹਨਾਂ ਨੇ ਵੀ ਕਹਿਤਾ ਕਿ ਜੀ ਬਾਰਾਂ ਹਜ਼ਾਰ ਕਰੋੜ ਹੈਗਾ ਤੇ ਪਰ ਇਹਦੇ ਲਈ ਜੇ ਨਿਯਮਾਂ ਤਬਦੀਲੀ ਦੀ ਗੱਲ ਕਰੋ, ਨਿਯਮਾਂ ਤਬਦੀਲੀ ਨਹੀਂ ਕਹਿੰਦੇ ਹੋ ਸਕਦੀ।
ਜਦੋਂ ਬੰਦੀ ਸਿੰਘਾਂ ਦੀ ਰਿਹਾਈ ਨਹੀਂ ਹੋ ਰਹੀ ਤਾਂ ਕਿਵੇਂ ਦੇਖਦੇ ਹੋ, ਕਿਉਂਕਿ ਚੋਣਾਂ ਵੀ ਸਿਰ ਤੇ ਨੇ, ਚੋਣਾਂ ਦੇ ਵਿੱਚ ਇਹ ਵਿਸ਼ਾ ਵੱਡਾ ਵੀ ਦੁਬਾਰਾ ਫਿਰ ਤੋਂ ਬਣੇਗਾ ਜਿਸ ਤਰ੍ਹਾਂ ਹਰ ਵਾਰ ਬਣਦਾ ਜੀ।
ਕਿ ਕੇਂਦਰ ਇਹਦੇ ਬਾਰੇ ਫੈਸਲਾ ਲਵੇ ਕਿ ਜਿਹੜੀ ਐਸਜੀਪੀਸੀ ਦੀ ਅਪੀਲ ਹੈ ਕਿ ਫਾਂਸੀ ਦੀ ਸਜ਼ਾ ਨਾ ਦਿੱਤੀ ਜਾਵੇ।
ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ ਤੇ ਅੱਜ ਪੰਜਾਬ ਦੀਆਂ ਕੁਝ ਅਹਿਮ ਸਰਗਰਮੀਆਂ ਦੇ ਉੱਪਰ ਗੱਲਬਾਤ ਕਰਾਂਗੇ। ਇਸ ਸਮੇਂ ਦੀ ਜੋ ਸਭ ਤੋਂ ਵੱਡੀ ਖਬਰ ਹੈ ਉਹ ਇਹ ਹੈ ਕਿ aamadmiparty ਨੇ ਆਪਣਾ ਕੈਂਡੀਡੇਟ ਹੈ ਜੋ ਤਰਨਤਾਰਨ ਤੋਂ ਐਲਾਨ ਦਿੱਤਾ ਹੈ। ਲਗਭਗ ਸਾਰੀਆਂ ਪਾਰਟੀਆਂ ਇਸ ਸਮੇਂ ਮੈਦਾਨ ਦੇ ਵਿੱਚ ਨੇ ਤੇ ਸਭ ਦੀਆਂ ਨਜ਼ਰਾਂ ਇਸ ਚੀਜ਼ ਤੇ ਟਿਕੀਆਂ ਹੋਈਆਂ ਸਨ ਕਿ ਆਖਿਰਕਾਰ aamadmiparty ਮੈਦਾਨ 'ਚ ਕਦੋਂ ਉਤਰੇਗੀ। ਸੋ ਅੱਜ aamadmiparty ਮੈਦਾਨ 'ਚ ਉਤਰ ਚੁੱਕੀ ਹੈ। ਹਰਮੀਤ ਸਿੰਘ ਸੰਧੂ ਨੇ ਜਿਹੜੇ ਉਹ ਐਲਾਨ ਦਿੱਤੇ ਗਏ ਨੇ ਕੈਂਡੀਡੇਟ, ਇਸ ਬਾਰੇ ਗੱਲਬਾਤ ਕਰਾਂਗੇ। ਗੱਲਬਾਤ ਹੈ ਜਿਹੜੀ ਉਹ ਸੁਖਬੀਰ ਬਾਦਲ ਤੇ ਰਾਜੇਵਾਲ ਹੋਣਾ ਦੀ ਮੀਟਿੰਗ ਬਾਰੇ ਵੀ ਕਰਾਂਗੇ ਕਿ ਸਿਆਸੀ ਪੱਖ ਤੋਂ ਇਹ ਮੀਟਿੰਗ ਕਿੰਨੀ ਜ਼ਿਆਦਾ ਮਹੱਤਵਪੂਰਨ ਹੈ। ਹੋਰ ਵੀ ਕਈ ਵਿਸ਼ੇ ਨੇ, ਗੱਲਬਾਤ ਲਈ ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਿੱਧੂ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡਾ।
ਧੰਨਵਾਦ ਤੁਹਾਡਾ ਵੀ, ਦਰਸ਼ਕਾਂ ਨੂੰ ਇੰਨੇ ਸਤਿਕਾਰ ਨਾਲ ਸਤਿ ਸ੍ਰੀ ਅਕਾਲ ਦੋ ਸਵਾਲ ਅੱਜ ਤਾਂ ਬਿਲਕੁਲ ਹੀ ਅਹਿਮ ਮੁੱਦੇ ਦਾ ਜ਼ਿਕਰ ਕੀਤਾ ਤੁਸੀਂ, ਆਪਾਂ ਕਰਦੇ ਹਾਂ ਗੱਲ।
ਜੀ। ਜੀ ਸਿੱਧੂ ਸਾਹਿਬ, ਜੇਕਰ ਹਰਮੀਤ ਸਿੰਘ ਸੰਧੂ ਦੀ ਗੱਲ ਕਰੀਏ ਤਾਂ ਦੋ ਹਜ਼ਾਰ ਦੋ ਦੇ ਵਿੱਚ ਉਹਨਾਂ ਨੇ ਸ਼ੁਰੂਆਤ ਕੀਤੀ ਸੀ, ਉਹ ਤਰਨਤਾਰਨ ਤੋਂ ਆਜ਼ਾਦ ਉਮੀਦਵਾਰ ਵਜੋਂ ਲੜੇ ਸੀ। ਉਸ ਤੋਂ ਬਾਅਦ ਸੱਤ ਤੇ ਬਾਰਾਂ ਚ akalidal ਵੱਲੋਂ ਜਿੱਤੇ, ਚੌਵੀ ਦੇ ਵਿੱਚ akalidal ਤੋਂ ਅਸਤੀਫਾ, ਪੱਚੀ ਚ ਐਂਟਰੀ aamadmiparty ਚ ਤੇ ਹੁਣ ਪੱਚੀ ਦੇ ਵਿੱਚ aamadmiparty ਦੇ ਵੱਲੋਂ ਸੀਟ ਹੈ ਜਿਹੜੀ ਉਹ ਮਿਲ ਚੁੱਕੀ ਹੈ। ਕਿਵੇਂ ਦੇਖਦੇ ਹੋ ਇਸ ਪਾਰੀ ਨੂੰ?
ਬਿਲਕੁਲ ਅਹਿਮ ਇਸ਼ੂ ਹੈ, ਕਿਉਂਕਿ ਇੱਕ ਤਾਂ ਪੰਜਾਬ ਵਿਧਾਨ ਸਭਾ ਦੀ ਉਪ ਇਲੈਕਸ਼ਨ ਹੈ ਤਰਨਤਾਰਨ ਦਾ, ਜਿਹਦਾ ਆਪਾਂ ਜ਼ਿਕਰ ਕੀਤਾ ਹੈ।
ਜੀ।
ਇਹ ਸੀਟ ਖਾਲੀ ਇਸ ਕਰਕੇ ਹੋਈ ਸੀ ਕਿ ਪਹਿਲਾਂ ਵੀ ਸੀਟ ਵੈਸੇ ਆਮ ਆਦਮੀ ਦੀ ਸੀਟ ਹੈ, ਉਹਨਾਂ ਦੇ ਜਿਹੜੇ ਐਮ ਐਲ ਏ ਸੀ ਉਹ ਬਿਮਾਰੀ ਦੀ ਵਜ੍ਹਾ ਕਰਕੇ ਦੁਨੀਆ 'ਚ ਨਹੀਂ ਰਹੇ, ਉਹਨਾਂ ਦੀ ਡੈਥ ਹੋ ਗਈ ਹੈ।
ਹੂੰ ਹੂੰ
ਉਸ ਤੋਂ ਬਾਅਦ 'ਚ ਹੁਣ ਬਾਈ ਇਲੈਕਸ਼ਨ ਆ ਰਹੀ ਹੈ। ਹਾਲਾਂਕਿ ਬਕਾਇਦਾ ਜਿਹੜਾ ਚੋਣ ਕਮਿਸ਼ਨ ਵੱਲੋਂ ਇਸ ਸੀਟ ਦੀਆਂ ਡੇਟਾਂ, ਤਰੀਕ ਅਜੇ ਐਲਾਨ ਹੋਣੇ ਆ, ਪਰ ਜਿੱਦਾਂ ਤੁਸੀਂ ਜ਼ਿਕਰ ਕਰ ਰਹੇ ਹੋ ਇਹਦੀਆਂ ਸਰਗਰਮੀਆਂ ਸ਼ੁਰੂ ਹੋ ਗਈਆਂ। ਸਭ ਤੋਂ ਵੱਡੀ ਗੱਲ ਹੈ ਕਿ ਪੰਜਾਬ ਜਿਹੜੀ ਹਾਕਮ ਧਿਰ ਹੈ aamadmiparty, ਉਹਨਾਂ ਵੱਲੋਂ ਅੱਜ ਪਿੰਡ ਪੰਜ ਖੜ ਤਰਨਤਾਰਨ ਦਾ ਹੀ ਪਿੰਡ ਹੈ, ਉੱਥੇ ਇੱਕ ਵੱਡੀ ਰੈਲੀ ਕੀਤੀ ਗਈ।
ਜੀ।
ਉਸ ਰੈਲੀ 'ਚ ਮੁੱਖ ਮੰਤਰੀ bhagwantmann ਵੱਲੋਂ ਹਰਮੀਤ ਸਿੰਘ ਸੰਧੂ ਦਾ ਐਲਾਨ ਕੀਤਾ ਗਿਆ ਕਿ ਸੰਧੂ ਸਾਹਿਬ ਹੋਣਗੇ ਸਾਡੇ ਤਰਨਤਾਰਨ ਤੋਂ ਪਾਰਟੀ ਦੇ ਵਿਧਾਨ ਸਭਾ ਦੇ ਉਮੀਦਵਾਰ।
ਹੂੰ ਜੀ।
ਸੋ ਕਹਿ ਸਕਦੇ ਹਾਂ ਕਿ ਮੁੱਖ ਮੰਤਰੀ bhagwantmann ਨੇ ਅੱਜ ਤਰਨਤਾਰਨ ਦੀ ਉਪ ਚੋਣ ਲਈ ਬਕਾਇਦਾ ਜਿਹੜਾ ਚੋਣਾਂ ਦਾ ਬਿਗਲ ਵਜਾ ਦਿੱਤਾ। ਇਹਦੇ ਨਾਲ ਸਰਗਰਮੀਆਂ ਹੋਰ ਵੀ ਤੇਜ਼ ਹੋਣਗੀਆਂ। ਜਿੱਥੇ ਤੱਕ ਹਰਮੀਤ ਸਿੰਘ ਸੰਧੂ ਦਾ ਸਵਾਲ ਹੈ, akalidal ਦੇ ਪਿਛੋਕੜ ਵਾਲੇ ਆਗੂ ਹੈ, ਹਲਕੇ 'ਚ ਇੱਕ ਉਹਨਾਂ ਦਾ ਨਾਮ ਹੈ, ਪਹਿਚਾਣ ਹੈ। ਸੋ ਜਿੱਦਾਂ ਹੁੰਦਾ ਨਾ ਕਿ ਕਿਸੇ ਨੇ ਆਪਣੀ ਝੋਲੀ 'ਚ ਪਹਿਲਾਂ ਹੀ ਕੋਈ ਦਾਣੇ ਪਾ ਕੇ ਚੱਲਣਾ ਜਾਂ ਪਹਿਲਾਂ ਹੀ ਜਿਹਨਾਂ ਦੇ ਪੱਲੇ ਕੁਝ ਹੋਵੇ, ਸੋ ਸੰਧੂ ਸਾਹਿਬ ਜਦੋਂ ਮੈਦਾਨ 'ਚ ਉਤਾਰੇ ਗਏ ਹੈ ਤਾਂ ਕੋਈ ਲੋਕਾਂ ਲਈ ਨਵੇਂ ਨਹੀਂ ਹੈ, ਜਾਣੇ ਪਹਿਚਾਣੇ ਚਿਹਰੇ ਹੈ। ਇੱਕ ਪਾਸੇ ਤਾਂ aamadmiparty ਦਾ ਥਾਪੜਾ ਹਾਕਮ ਧਿਰ, ਦੂਜੇ ਪਾਸੇ ਸੰਧੂ ਸਾਹਿਬ ਦੀ ਇੱਕ ਆਪਣੀ ਪਹਿਚਾਣ, ਆਪਣੀ ਉਹਨਾਂ ਦੀ ਇੱਕ ਧਿਰ ਹੈ। ਸੋ ਵੱਡੇ ਮੁਕਾਬਲੇ ਨੂੰ ਲੈ ਕੇ ਵੱਡੀ ਚੁਣੌਤੀ ਦੇ ਨਾਲ aamadmiparty ਅੱਜ ਮੈਦਾਨ 'ਚ ਉਤਰੀ ਹੈ ਔਰ ਚੋਣਾਂ ਦਾ ਬਿਗਲ ਵਜਾਇਆ ਗਿਆ। ਇਸ ਮੌਕੇ ਤੇ ਮੁੱਖ ਮੰਤਰੀ bhagwantmann ਵੱਲੋਂ ਜਿਹੜੀ ਰੈਲੀ ਵੀ ਕੀਤੀ ਗਈ ਹੈ, ਰੈਲੀ 'ਚ ਉਹਨੇ ਤਰਨਤਾਰਨ ਦੇ ਲੋਕਾਂ ਲਈ ਵੀ ਬਹੁਤ ਵੱਡੇ ਤੋਹਫੇ ਦਿੱਤੇ ਹੈ। ਉੱਥੇ ਐਲਾਨ ਕੀਤਾ ਗਿਆ ਕਿ ਲੜਕੀਆਂ ਦੇ ਕਾਲਜ ਦੀ ਗੱਲ ਆ, ਉਹ ਕਹਿੰਦੇ ਲੜਕੀਆਂ ਦਾ ਕਾਲਜ ਵੀ ਇੱਥੇ ਬਣੇਗਾ। ਮੰਗ ਕੀਤੀ ਗਈ ਇਲਾਕੇ ਦੇ ਲੋਕਾਂ ਵੱਲੋਂ। ਉੱਨੀ ਹਜ਼ਾਰ ਕਿਲੋਮੀਟਰ ਲੰਮੀਆਂ ਸੜਕਾਂ ਜਿਹੜੀਆਂ ਪੇਂਡੂ ਸੜਕਾਂ, ਉਹਨਾਂ ਪੇਂਡੂ ਸੜਕਾਂ ਦੇ ਨਿਰਮਾਣ ਦੇ ਲਈ ਅੱਜ ਉਹਦਾ ਉਦਘਾਟਨੀ ਸਮਾਰੋਹ ਸੀ ਕੀਤਾ ਗਿਆ। ਆਉਣ ਵਾਲੇ ਦਿਨਾਂ 'ਚ ਉਹਨਾਂ ਸਾਰੇ ਪਿੰਡਾਂ, ਸਾਰੇ ਹਲਕਿਆਂ 'ਚ ਉੱਨੀ ਹਜ਼ਾਰ ਤੋਂ ਵਧੇਰੇ ਲੰਮੀਆਂ ਜਿਹੜੀਆਂ ਪੇਂਡੂ ਸੜਕਾਂ ਉਹ ਬਣਨਗੀਆਂ, ਇਹ ਵੀ ਐਲਾਨ ਕੀਤਾ ਗਿਆ। ਔਰ ਮੁੱਖ ਮੰਤਰੀ bhagwantmann ਨੇ ਇਹ ਵੀ ਕਿਹਾ ਕਿ ਜਿਹੜੇ ਤੁਹਾਡੇ ਉਮੀਦਵਾਰ ਆ ਸੰਧੂ ਸਾਹਿਬ, ਜਿਉਂ ਹੀ ਐਮ ਐਲ ਏ ਬਣਦੇ ਆ, ਜਿਹੜੀ ਵੀ ਮੰਗ ਲੈ ਕੇ ਆਉਣਗੇ, ਜਿਹੜਾ ਸਾਲ ਡੇਢ ਸਾਲ ਸਮਾਂ ਸਾਡਾ ਰਹਿੰਦਾ ਹੈ, ਉਹ ਮੰਗ ਜਿਹੜੀ ਹੈਗੀ ਹੈ ਹਰ ਹਾਲਤ 'ਚ ਪੂਰੀ ਕੀਤੀ ਜਾਏਗੀ। ਸੋ ਪੂਰੇ ਰਾਜਸੀ ਜੋਸ਼ੋ ਖਰੋਸ਼ ਦੇ ਨਾਲ ਜਿਹੜਾ aamadmiparty ਚੋਣ ਮੈਦਾਨ 'ਚ ਉਤਰੀ ਹੈ। ਹਾਲਾਂਕਿ ਦੂਜੀਆਂ ਧਿਰਾਂ ਨੇ, ਆਪਾਂ akalidal ਦੀ ਗੱਲ ਤਾਂ ਕਹਿ ਸਕਦੇ ਹਾਂ ਕਿ ਉਹਨਾਂ ਵੱਲੋਂ ਮੈਡਮ ਰੰਧਾਵਾ ਜਿਹੜੇ ਹੈਗੇ ਆ ਉਹ ਉਮੀਦਵਾਰ ਐਲਾਨੇ ਗਏ ਆ, ਪਰ ਭਾਜਪਾ ਨੇ ਵੀ ਕਿਹਾ ਇਲੈਕਸ਼ਨ ਲੜਨਗੇ। ਭਾਜਪਾ ਨੇ ਜੇ ਆਪਣੇ ਉਮੀਦਵਾਰ ਦਾ ਐਲਾਨ ਨਹੀਂ ਕੀਤਾ। congress ਦੇ ਬਾਰੇ ਆਪਾਂ ਸਾਰੇ ਜਾਣਦੇ ਹਾਂ ਕਿ congress ਬੜਾ ਸੋਚ ਸਮਝ ਕੇ ਆਪਣੇ ਪੈਰ ਰੱਖਦੀ ਹੈ, ਐਨ ਮੌਕੇ ਦੇ ਮੌਕੇ ਤੇ ਜਾ ਕੇ ਉਮੀਦਵਾਰ ਦਾ ਐਲਾਨ ਹੁੰਦਾ, ਉਹਨਾਂ ਵੱਲੋਂ ਵੀ ਉਮੀਦਵਾਰ ਦਾ ਐਲਾਨ ਹੋਏਗਾ। ਪਰ ਜਿਸ ਤਰ੍ਹਾਂ ਸੰਧੂ ਸਾਹਿਬ ਦਾ ਉਮੀਦਵਾਰ ਦਾ ਐਲਾਨ ਕਰ ਦਿੱਤਾ ਗਿਆ ਆਪ ਵੱਲੋਂ, ਇੱਕ ਤਾਂ ਉਹਨਾਂ ਨੂੰ ਮੌਕਾ ਮਿਲ ਗਿਆ, ਦੂਜਾ ਚੁਣੀ ਹੋਈ ਸਰਕਾਰ ਹੈ, ਅਜੇ ਕੋਈ ਉੱਤੇ ਪਾਬੰਦੀ ਵੀ ਨਹੀਂ ਹੈ। ਜਿੱਦਾਂ ਸੜਕਾਂ ਦੇ ਨੀਂਹ ਪੱਥਰ ਦੀ ਗੱਲ ਹੋਈ ਹੈ, ਇਲਾਕੇ ਦੇ ਵਿਕਾਸ ਦੀ ਗੱਲ ਹੋਈ ਹੈ, ਇਹ ਲੱਗਦਾ ਹੈ ਤਰਨਤਾਰਨ ਵੱਡੀ ਚੁਣੌਤੀ ਦੇ ਨਾਲ ਆਪ ਮੈਦਾਨ 'ਚ ਉਤਰ ਰਹੀ ਹੈ। ਕੇਵਲ ਇੰਨੀ ਗੱਲ ਨਹੀਂ, ਮੁੱਖ ਮੰਤਰੀ ਨੇ ਇਹ ਵੀ ਕਹੀ ਹੈ ਗੱਲ ਕਿ ਪਿਛਲੀਆਂ ਜਿੰਨੀਆਂ ਵੀ ਉਪ ਚੋਣਾਂ ਹੋਈਆਂ, ਕਹਿੰਦੇ ਸਾਰੀਆਂ ਚੋਣਾਂ ਜਿਹੜੀਆਂ ਹੈਗੀਆਂ ਸਾਡੀ ਝੋਲੀ 'ਚ ਪਈਆਂ, ਔਰ ਇਹ ਚੋਣ ਵੀ ਕਹਿੰਦੇ ਇਲਾਕੇ ਦੇ ਲੋਕ ਤਰਨਤਾਰਨ ਦੇ aamadmiparty ਦੀ ਝੋਲੀ 'ਚ ਪਾਉਣਗੇ। ਇਹਦੇ ਨਾਲ ਨਾਲ ਜਦੋਂ ਰੈਲੀ ਨੂੰ ਸੰਬੋਧਨ ਕਰਦੇ ਮੁੱਖ ਮੰਤਰੀ ਤਾਂ ਆਪਣੇ ਅੰਦਾਜ਼ ਨਾਲ, ਚਾਹੇ congress ਦੀ ਗੱਲ ਕਰ ਲਈਏ, ਚਾਹੇ ਗੱਲ ਕਰ ਲਈਏ ਭਾਰਤੀ ਜਨਤਾ ਪਾਰਟੀ ਦੀ, akalidal ਦੀ, ਉਹਨਾਂ ਨੇ ਵਿਰੋਧੀ ਧਿਰਾਂ ਨੂੰ ਤਕੜੇ ਟਿਕਾ ਕੇ ਰਗੜੇ ਲਾਏ ਆ। ਔਰ ਕਹਿੰਦੇ ਕਿ ਵੀ ਇਹਨਾਂ ਦੇ ਪੱਲੇ ਕੁਝ ਨਹੀਂ। ਇਹ ਕਹਿੰਦੇ ਲਗਾਤਾਰ ਇਹ ਕਹਿੰਦੇ ਰਹੇ ਪਹਿਲਾਂ ਵੀ ਅਸੀਂ ਜਿਹੜਾ ਹੈਗਾ ਅਸੀਂ ਚੋਣਾਂ ਨੂੰ ਵੀ ਸਿਰੇ ਨਹੀਂ ਲਾਵਾਂਗੇ, ਫਿਰ ਕਹਿੰਦੇ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਉਹਨਾਂ 'ਚ ਹਾਰ ਜਾਣਗੇ, ਕਹਿੰਦੇ ਫਿਰ ਉਸ ਤੋਂ ਅਗਲੀਆਂ ਚੋਣਾਂ ਦੀ ਗੱਲ ਕਰਨਗੇ, ਕਹਿੰਦੇ ਇਹਨਾਂ ਨੇ ਗੱਲਾਂ ਹੀ ਕਰਦੀਆਂ ਰਹਿਣਾ ਤੇ ਹਾਰਦੇ ਇਹਨਾਂ ਨੇ ਰਹਿਣਾ, ਅਸੀਂ ਇਹ ਚੋਣ ਵੀ ਜਿੱਤਾਂਗੇ।
ਜੀ ਹੂੰ
ਸਤਾਈ ਦੀ ਵਿਧਾਨ ਸਭਾ ਚੋਣਾਂ ਬਾਰੇ ਵੀ ਮੁੱਖ ਮੰਤਰੀ bhagwantmann ਨੇ ਦਾਅਵੇ ਨਾਲ ਇਹ ਗੱਲ ਕਹੀ ਹੈ ਕਿ ਉਹ ਵਿਧਾਨ ਸਭਾ ਦੀ ਚੋਣ ਜਿਹੜੀ ਜਨਰਲ ਚੋਣ ਹੋਏਗੀ ਉਹ ਵੀ aamadmiparty ਜਿੱਤ ਕੇ ਅਗਲੀ ਸਰਕਾਰ ਵੀ ਬਣਾਉਣ ਜਾ ਰਹੀ ਹੈ। ਵਿਰੋਧੀ ਧਿਰਾਂ ਦੇ ਖਾਦਸ਼ਿਆਂ ਦੀ ਗੱਲ ਕਰਦੇ ਹਾਂ, ਉਹਨਾਂ ਨੇ ਇੱਕ ਬੜੀ ਦਿਲਚਸਪ ਆਪਣੇ ਪੁਰਾਣੇ ਸਾਥੀ ਦਾ ਜ਼ਿਕਰ ਕੀਤਾ, ਸੁਖਪਾਲ ਖਹਿਰਾ ਦਾ।
ਜੀ
ਕਹਿੰਦੇ ਦੇਖੋ ਜੀ, ਵਿਧਾਨ ਸਭਾ ਦਾ ਸੈਸ਼ਨ ਸੀ, ਸੁਖਪਾਲ ਖਹਿਰਾ ਮੁੱਖ ਮੰਤਰੀ bhagwantmann ਕਹਿੰਦੇ ਆ ਕਿ ਡਰਦੇ ਹੀ ਵਿਧਾਨ ਸਭਾ 'ਚ ਨਹੀਂ ਆਇਆ ਕਿ ਮੈਨੂੰ ਫੜ ਲੈਣਗੇ, ਮੈਨੂੰ ਫੜ ਲੈਣਗੇ।
ਹੂੰ
ਕਹਿੰਦੇ ਦੇਖੋ ਜੀ, ਸਾਡੀ ਕੋਈ ਗੱਲ ਨਹੀਂ, ਬਾਤ ਨਹੀਂ। ਇੱਕ ਪਾਸੇ ਤਾਂ ਕਹਿੰਦੇ ਵੱਡੇ ਵੱਡੇ ਆਗੂ ਬਣਦੇ ਆ, ਆਪਣੇ ਆਪ ਨੂੰ ਕਹਾਉਂਦੇ ਆ, ਦੂਜੇ ਪਾਸੇ ਕਹਿੰਦੇ ਵਿਧਾਨ ਸਭਾ 'ਚ ਇਸ ਕਰਕੇ ਨਹੀਂ ਆਏ ਕਿ ਉਹਨਾਂ ਨੂੰ ਫੜੇ ਜਾਣ ਦਾ ਡਰ ਆ। ਹਾਲਾਂਕਿ ਸਰਕਾਰ ਦਾ ਇੱਦਾਂ ਦਾ ਕੋਈ ਮਨਸ਼ਾ ਨਹੀਂ ਸੀ ਉਹਨਾਂ ਨੂੰ ਗ੍ਰਿਫਤਾਰ ਕਰਨ ਦਾ। ਸੋ ਕਹਿੰਦੇ ਜਿਹੜੀਆਂ ਵਿਰੋਧੀ ਧਿਰਾਂ ਇਸ ਤਰ੍ਹਾਂ ਦਾਅਵੇ ਜ਼ਰੂਰ ਕਰਦੀਆਂ, ਪਰ ਇਹਨਾਂ ਦੇ ਪੱਲੇ ਕੁਝ ਨਹੀਂ ਆ। ਸਾਰੀਆਂ ਵਿਰੋਧੀ ਧਿਰਾਂ ਆਪਣੋ ਆਪਣੇ ਇੱਦਾਂ ਹੀ ਜਿਹੜੇ ਝੂਠੇ ਦਾਅਵੇ, ਚਾਹੇ congress ਕਰ ਰਹੀ ਹੈ, ਚਾਹੇ ਭਾਜਪਾ ਕਰ ਰਹੀ ਹੈ, ਚਾਹੇ akalidal ਕਰ ਰਹੀ ਹੈ, ਪਰ ਕਹਿੰਦੇ ਪੰਜਾਬ ਦੇ ਲੋਕ ਆ ਰਹੀ ਜਿਹੜੀ ਵਿਧਾਨ ਸਭਾ ਦੀ ਚੋਣ ਹੈ ਉਹ ਜਿੱਤ ਦਾ ਸਿਹਰਾ ਵੀ ਆਪਦੇ ਸਿਰ ਹੀ ਬੰਨਣਗੇ।
ਜੀ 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 ਸਿੱਧੂ ਸਾਹਿਬ, ਮੈਂ ਤੁਹਾਨੂੰ ਥੋੜਾ ਜਿਹਾ ਕਰੈਕਟ ਕਰਦਾ ਕਿ bjp ਨੇ ਵੀ ਆਪਣਾ ਕੈਂਡੀਡੇਟ ਐਲਾਨ ਦਿੱਤਾ ਸੀ, ਹਰਜੀਤ ਸਿੰਘ ਸੰਧੂ।
ਜੀ
ਸੋ ਦੇਖਾਂਗੇ ਕਿ ਜਿਹੜੀ ਡਾਕਟਰ ਕਸ਼ਮੀਰ ਸਿੰਘ ਸੋਹਲ ਦੇ ਦੇਹਾਂਤ ਤੋਂ ਬਾਅਦ ਇਹ ਖਾਲੀ ਹੋਈ ਸੀਟ ਹੈ, ਇਹ ਆਖਿਰਕਾਰ ਹੁਣ ਕਿਸ ਦੀ ਝੋਲੀ ਜਾਂਦੀ ਹੈ। ਅੱਗੇ ਗੱਲ ਹੈ ਜਿਹੜੀ ਉਹ ਸਿੱਧੂ ਸਾਹਿਬ ਕਰਾਂਗੇ ਸਿਆਸੀ ਪੱਖ ਤੋਂ।
ਜੀ।
ਅੱਜ ਇੱਕ ਮੀਟਿੰਗ ਹੈ ਜਿਹੜੀ ਉਹ ਬੜੀ ਮਹੱਤਵਪੂਰਨ ਰਹੀ। ਸੁਖਬੀਰ ਸਿੰਘ ਬਾਦਲ ਤੇ ਬਲਬੀਰ ਸਿੰਘ ਰਾਜੇਵਾਲ, ਜੋ ਕਿ ਵੱਡੇ ਕਿਸਾਨ ਲੀਡਰ ਨੇ, ਉਹਨਾਂ ਦੇ ਵਿਚਕਾਰ ਜਿਹੜੀ ਇਹ ਸਮਰਾਲਾ ਦੇ ਵਿੱਚ ਮੀਟਿੰਗ ਹੋਈ ਹੈ। ਹਾਲਾਂਕਿ ਉਹਨਾਂ ਨੇ ਨਕਾਰਤਾ, ਉਹ ਕਹਿੰਦੇ ਸਿਰਫ ਇੱਕ ਪਰਿਵਾਰਕ ਮੀਟਿੰਗ ਸੀ, ਸਾਡੀ ਆਪਸੀ ਸਾਂਝ ਹੈ, ਅਸੀਂ ਹਾਲ ਚਾਲ ਪੁੱਛਣ ਗਏ ਸੀ। ਪਰ ਕਿਤੇ ਨਾ ਕਿਤੇ ਇਸ ਦੇ ਉੱਪਰ ਬਹੁਤ ਸਾਰੀਆਂ ਨਜ਼ਰਾਂ ਟਿਕ ਚੁੱਕੀਆਂ ਨੇ ਕਿ ਆਖਿਰਕਾਰ ਇਹ ਮੀਟਿੰਗ ਇਸ ਸਮੇਂ 'ਚ ਕਿਉਂ ਹੋਈ। ਕਿਵੇਂ ਦੇਖਦੇ ਹੋ ਇਸ ਮੀਟਿੰਗ ਨੂੰ?
ਬਹੁਤ ਦਿਲਚਸਪ ਸਵਾਲ ਹੈ ਤੁਹਾਡਾ। ਦੇਖੋ, ਬਲਬੀਰ ਸਿੰਘ ਰਾਜੇਵਾਲ ਚੋਟੀ ਦੇ ਕਿਸਾਨ ਆਗੂ ਹੈ।
ਹੂੰ
ਆਪਾਂ ਸਾਰੇ ਜਾਣਦੇ ਹਾਂ ਕਿ ਉਹਨਾਂ ਦਾ ਬੜਾ ਲੰਬਾ ਤਜਰਬਾ ਹੈ, ਪਿਛੋਕੜ ਹੈ, ਤੇ ਸੁਖਬੀਰ ਬਾਦਲ ਉਹਨਾਂ ਦਾ ਉਹਨਾਂ ਦੇ ਘਰੇ ਜਾਣਾ ਇੱਕ ਆਪਣੇ ਆਪ 'ਚ ਹੀ ਬਹੁਤ ਵੱਡਾ ਸੁਨੇਹਾ ਹੈ।
ਜੀ
ਹਾਲਾਂਕਿ ਨਾ ਤਾਂ ਸੁਖਬੀਰ ਬਾਦਲ ਨੇ ਕੋਈ ਅਜਿਹੀ ਗੱਲ ਕਹੀ ਹੈ ਕਿ ਪੋਲੀਟੀਕਲ ਤੌਰ ਤੇ ਰਾਜੇਵਾਲ ਬਾਰੇ ਕੋਈ ਕੋਈ ਕਮੈਂਟ ਨਹੀਂ ਕੀਤਾ, ਨਾ ਹੀ ਰਾਜੇਵਾਲ ਨੇ ਇਹੋ ਜਿਹਾ ਕਮੈਂਟ ਕੀਤਾ।
ਹੂੰ
ਸਭ ਤੋਂ ਪਹਿਲਾਂ ਸੁਖਬੀਰ ਬਾਦਲ ਉਹਨਾਂ ਨੇ ਗੱਲ ਕੀਤੀ ਮੀਡੀਆ ਨਾਲ। ਉਹਨਾਂ ਨੇ ਕਿਹਾ ਜੀ ਮੈਂ ਮਿਲਿਆ ਜ਼ਰੂਰ ਉਹਨਾਂ ਨੂੰ, ਪਰ ਖੇਤੀਬਾੜੀ ਦੇ ਮਸਲਿਆਂ ਬਾਰੇ ਗੱਲਬਾਤ ਕੀਤੀ ਹੈ, ਪੰਜਾਬ ਕਿਵੇਂ ਸੰਕਟ ਚੋਂ ਬਾਹਰ ਆ ਸਕਦਾ ਹੈ, ਅਜਿਹੀਆਂ ਗੱਲਾਂ ਸੁਖਬੀਰ ਬਾਦਲ ਉਹਨਾਂ ਨੇ ਕੀਤੀਆਂ। ਆਪਾਂ ਇਹ ਗੱਲ ਤਾਂ ਲਾਜ਼ਮੀ ਤੌਰ ਤੇ ਕਹਿ ਸਕਦੇ ਹਾਂ ਕਿ ਸੁਖਬੀਰ ਬਾਦਲ ਤੇ ਰਾਜੇਵਾਲ ਦੀ ਜਿਹੜੀ ਮੀਟਿੰਗ ਹੈ ਆਪਣੇ ਆਪ 'ਚ ਬੜੀ ਅਹਿਮੀਅਤ ਰੱਖਦੀ ਹੈ। ਬਗੈਰ ਕੁਝ ਕਿਹਾ ਵੀ ਦੋ ਵੱਡੇ ਆਗੂਆਂ ਦਾ, ਕਿਉਂਕਿ ਆਪਾਂ ਸੁਖਬੀਰ ਬਾਦਲ akalidal ਦੇ ਪ੍ਰਧਾਨ ਤਾਂ ਹਨ ਨਹੀਂ, ਕਿਸਾਨੀ ਪਿਛੋਕੜ ਵਾਲੇ ਹੈ, ਕਿਸਾਨੀ ਹਿੱਤਾਂ ਤੇ ਪਹਿਰੇਦਾਰੀ ਕਰਨ ਵਾਲੇ ਹੈ। ਇਹ ਉਹੀ ਤਰ੍ਹਾਂ ਬੇਸ਼ੱਕ ਕਈ ਤਰ੍ਹਾਂ ਦੀਆਂ ਮੁਸ਼ਕਲਾਂ ਦਾ ਵੀ ਸਾਹਮਣਾ akalidal ਨੂੰ ਕਰਨਾ ਪਿਆ, ਪਰ akalidal ਦੇ ਮੁੱਦਿਆਂ ਕਰਕੇ ਹੀ ਜਿੱਦਾਂ ਦਾ ਕਿਸਾਨੀ ਅੰਦੋਲਨ ਸੀ, ਕਿਸਾਨੀ ਅੰਦੋਲਨ ਦੇ ਚੱਲਦਿਆਂ akalidal ਨੇ ਭਾਜਪਾ ਦਾ ਸਾਥ ਛੱਡਿਆ ਔਰ ਵੱਖਰੇ ਹੋਏ, ਅੱਜ ਤੱਕ ਵੀ ਵੱਖਰੀ ਹੈ।
ਜੀ ਹੂੰ
ਸੋ ਰਾਜੇਵਾਲ ਤੇ ਇਸ ਤਰੀਕੇ ਨਾਲ ਸੁਖਬੀਰ ਬਾਦਲ ਦੀ ਜਿਹੜੀ ਮੀਟਿੰਗ ਹੈ ਉਹ ਬਗੈਰ ਕਿ ਆਪਣੇ ਆਪ 'ਚ ਬਹੁਤ ਵੱਡਾ ਸੁਨੇਹਾ ਆਉਣ ਵਾਲੇ 'ਚ ਦੇਖਿਆ ਜਾਏਗਾ ਕਿ ਮੁਲਾਕਾਤ ਕਿਸਾਨੀ ਮੁੱਦਿਆਂ ਤੱਕ ਹੀ ਸੀਮਿਤ ਹੈ ਜਾਂ ਇਹਦੇ 'ਚ ਕੋਈ ਹੋਰ ਗੱਲ ਵੀ ਸਾਹਮਣੇ ਆਉਂਦੀ ਹੈ।
ਹੂੰ
ਪਰ ਪੰਜਾਬ ਦੇ ਵਿੱਚ ਇਸ ਮੁਲਾਕਾਤ ਦੀ ਪੋਲੀਟੀਕਲ ਤੇ ਕਿਸਾਨੀ ਹਲਕਿਆਂ 'ਚ ਚਰਚਾ ਬਹੁਤ ਛਿੜ ਚੁੱਕੀ ਹੈ। ਜੀ
ਜੀ ਬਿਲਕੁਲ। ਸਿੱਧੂ ਸਾਹਿਬ, ਅੱਗੇ ਗੱਲ ਹੈ ਜਿਹੜੀ ਉਹ ਗਵਰਨਰ ਸਾਹਿਬ ਦੀ ਕਰਾਂਗੇ। ਗਵਰਨਰ ਸਾਹਿਬ ਦਾ ਜਿਸ ਤਰ੍ਹਾਂ ਦਾ ਪਹਿਲਾਂ ਵਿਵਹਾਰ ਸੀ, ਪੁਰਾਣੇ ਗਵਰਨਰ ਸਾਹਿਬ ਦੇ ਪੰਜਾਬ ਸਰਕਾਰ ਦੇ ਨਾਲ ਸਿੰਗ ਫਸਦੇ ਸੀ, ਸੋ ਉਹ ਕੁਝ ਹੁਣ ਵੀ ਵੇਖਣ ਨੂੰ ਮਿਲ ਰਿਹਾ ਕਿ ਜਿਹੜੇ ਨਵੇਂ ਗਵਰਨਰ ਲਗਾਏ ਗਏ ਨੇ ਉਹਨਾਂ ਦੀ ਵੀ ਕਿਤੇ ਨਾ ਕਿਤੇ ਪੰਜਾਬ ਸਰਕਾਰ ਦੇ ਨਾਲ ਆਹਮੋ ਸਾਹਮਣੇ ਹੁੰਦੇ ਮੁੜ ਤੋਂ ਨਜ਼ਰ ਆ ਰਹੇ ਨੇ, ਕਿਉਂਕਿ ਗਵਰਨਰ ਸਾਹਿਬ ਨੇ ਫਿਰ ਤੋਂ ਕੇਂਦਰ ਦੀ ਬੋਲੀ ਬੋਲਣੀ ਸ਼ੁਰੂ ਕਰ ਦਿੱਤੀ ਹੈ ਤੇ ਕੇਂਦਰ ਦੀ ਪੰਜਾਬ ਸਰਕਾਰ ਦੇ ਨਾਲ ਜਿਸ ਤਰ੍ਹਾਂ ਦੀ ਸਥਿਤੀ ਹੈ ਉਹ ਜੱਗ ਜ਼ਾਹਿਰ ਹੈ। ਕਿਵੇਂ ਦੇਖਦੇ ਹੋ ਇਸ ਵਿਸ਼ੇ ਨੂੰ?
ਦੇਖੋ, ਲੱਗਦਾ ਤਾਂ ਪਹਿਲਾਂ ਵੀ ਸੀ ਗਵਰਨਰ ਸਾਹਿਬ ਜਿਹੜਾ ਕੁਝ ਨਾ ਕੁਝ ਕਰਨਗੇ ਜ਼ਰੂਰ। ਸ਼ੁਰੂ ਸ਼ੁਰੂ 'ਚ ਉਹਨਾਂ ਨੇ ਨਸ਼ਿਆਂ ਦੇ ਮਾਮਲੇ ਲੈ ਕੇ ਕਹਿੰਦੇ ਮੈਂ ਸਰਹੱਦੀ ਪਿੰਡਾਂ ਦਾ ਦੌਰਾ ਕਰ ਰਿਹਾ, ਨਸ਼ਿਆਂ ਦੇ ਮੁੱਦਿਆਂ ਨੂੰ ਲੈ ਕੇ ਗੱਲ ਕਰ ਰਿਹਾ।
ਹੂੰ
ਹਾਲਾਂਕਿ ਜੇ ਦੇਖਿਆ ਜਾਵੇ ਤਾਂ ਬੁਨਿਆਦੀ ਤੌਰ ਤੇ ਜਿਹੜੀ ਚੁਣੀ ਹੋਈ ਸਰਕਾਰ ਹੁੰਦੀ ਹੈ, ਉਹਦੀਆਂ ਵੱਡੇ ਜ਼ਿੰਮੇਵਾਰੀਆਂ ਹੁੰਦੀਆਂ। ਗਵਰਨਰ ਇੱਕ ਸੰਵਿਧਾਨਿਕ ਰੁਤਬਾ, ਸੰਵਿਧਾਨਿਕ ਮੁਖੀ ਹੁੰਦਾ ਸੂਬੇ ਦਾ। ਕਈ ਵਾਰੀ ਸਮਾਗਮਾਂ ਜਾਂਦੇ ਜ਼ਰੂਰ ਹੈ, ਪਰ ਇਸ ਤਰ੍ਹਾਂ ਨਹੀਂ ਕਿ ਵੀ ਕਦੇ ਉਹ ਗੁਰਦਾਸਪੁਰ ਦੀ ਮੀਟਿੰਗ ਜਾ ਰਹੇ ਹੈ, ਕਦੇ ਜਲੰਧਰ ਦੀਆਂ ਮੀਟਿੰਗਾਂ ਲੈ ਰਹੇ ਹੈ ਜਾਂ ਅੰਮ੍ਰਿਤਸਰ ਦੀਆਂ ਮੀਟਿੰਗਾਂ ਲੈ ਰਹੇ ਹੈ। ਉਸ ਨਾਲ ਪਿਛਲੇ ਦਿਨਾਂ 'ਚ ਵੀ ਜਦੋਂ ਪਹਿਲੇ ਗਵਰਨਰ ਸੀ, ਉਹਨਾਂ ਬਾਰੇ ਲਾਹੌਰ ਤੇ ਆਪਦੀ ਸਰਕਾਰ ਵੱਲੋਂ ਸਵਾਲ ਉਠਾਏ ਗਏ ਸੀ ਕਿ ਗਵਰਨਰ ਬਾਰ-ਬਾਰ ਦੌਰੇ ਕਰ ਰਹੇ ਆ, ਜਿਹੜੇ ਇਸ ਤਰੀਕੇ ਨਾਲ ਸਾਡੇ ਅਧਿਕਾਰੀ ਹੈ ਉਹ ਵੀ ਜਾ ਕੇ ਆਪਣਾ ਸਮਾਂ ਕੱਢ ਕੇ ਗਵਰਨਰ ਦੀਆਂ ਮੀਟਿੰਗਾਂ ਜਾਂਦੇ ਆ, ਕੰਮਕਾਜ 'ਚ ਵਿਘਨ ਪੈਂਦਾ। ਪਰ ਹੁਣ ਵਾਲੇ ਜਿਹੜੇ ਨਵੇਂ ਗਵਰਨਰ ਆਏ ਆ, ਇਹਨਾਂ ਦੀ ਮੁਲਾਕਾਤ ਚੰਗੀ ਰਹੀ ਹੈ ਮੁੱਖ ਮੰਤਰੀ ਭਗਵੰਤ ਮਾਨ ਨਾਲ, ਪਰ ਹੌਲੀ ਹੌਲੀ ਗਵਰਨਰ ਤਜਰਬੇਕਾਰ ਰਾਜਸੀ ਪਿਛੋਕੜ ਵਾਲੇ ਆ। ਪਹਿਲਾਂ ਸਰਹੱਦੀ ਸੂਬਿਆਂ ਜਾਣਾ ਸ਼ੁਰੂ ਕੀਤਾ, ਉਦੋਂ ਤੱਕ ਵੀ ਗੱਲ ਠੀਕ ਰਹੀ, ਨਸ਼ਿਆਂ ਦੀ ਗੱਲ ਕਰਦੇ ਰਹੇ, ਉਹ ਵੀ ਗੱਲ ਠੀਕ ਰਹੀ। ਪਰ ਮਾਮਲਾ ਉਸ ਵੇਲੇ ਥੋੜ੍ਹਾ ਜਿਹਾ, ਜਿਹਨੂੰ ਪੰਜਾਬੀ 'ਚ ਕਹਿੰਦੇ ਹੀਜ ਪਿਆਜ਼ ਉਘੜ ਕੇ ਸਾਹਮਣੇ ਆਉਣ ਲੱਗਿਆ, ਜਦੋਂ ਪ੍ਰਧਾਨ ਮੰਤਰੀ ਨੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੂੰ ਤਾਂ ਮਿਲਣ ਦਾ ਸਮਾਂ ਨਾ ਦਿੱਤਾ, ਔਰ ਪੰਜਾਬ ਦੇ ਗਵਰਨਰ ਜਿਹੜੇ ਹੈਗੇ ਆ ਕਹਿੰਦੇ ਮੈਂ ਬਰੀਫ ਕਰ ਰਿਹਾ ਪ੍ਰਧਾਨ ਮੰਤਰੀ ਨੂੰ ਪੰਜਾਬ ਦੀ ਹੜ੍ਹਾਂ ਦੀ ਸਥਿਤੀ ਬਾਰੇ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ ਜੇ ਹੜ੍ਹਾਂ ਦੀ ਸਥਿਤੀ ਬਾਰੇ ਜਾਣਕਾਰੀ ਲੈਣੀ ਹੈ, ਕੀ ਉਹਦੇ ਲਈ ਸੂਬੇ ਦਾ ਮੁੱਖ ਮੰਤਰੀ ਜ਼ਿੰਮੇਵਾਰ ਹੈ ਜਾਣਕਾਰੀ ਦੇਣ ਲਈ ਜਾਂ ਗਵਰਨਰ ਜ਼ਿੰਮੇਵਾਰ ਹੈ? ਆਪਾਂ ਸਾਰੇ ਜਾਣਦੇ ਹਾਂ ਕਿ ਮੁੱਖ ਮੰਤਰੀ ਭਗਵੰਤ ਮਾਨ ਕਈ ਵਾਰ ਮੀਡੀਆ 'ਚ ਓਪਨਲੀ ਕਹਿ ਚੁੱਕੇ ਆ ਕਿ ਮੈਨੂੰ ਪ੍ਰਧਾਨ ਮੰਤਰੀ ਆਫਿਸ ਵੱਲੋਂ ਅਜੇ ਤੱਕ ਕੋਈ ਜਵਾਬ ਨਹੀਂ ਆਇਆ, ਮੁਲਾਕਾਤ ਲਈ ਸਮਾਂ ਮੰਗਿਆ ਗਿਆ। ਗਵਰਨਰ ਮਿਲ ਚੁੱਕੇ ਆ, ਗਵਰਨਰ ਨੇ ਮਿਲ ਕੇ ਜਿਹੜੀ ਸਾਰੀ ਸਥਿਤੀ ਦੀ ਜਾਣਕਾਰੀ ਦਿੱਤੀ ਔਰ ਕਿਹਾ ਵੀ ਕਿ ਮੈਂ ਹੜ੍ਹਾਂ ਬਾਰੇ ਜਾਣਕਾਰੀ ਦੇ ਕੇ ਆਇਆ।
ਜੀ।
ਕੀ ਜਾਣਕਾਰੀ ਦੇਣ ਤੱਕ ਇਹ ਮਾਮਲਾ ਸੀਮਤ ਹੈ ਕਿ ਪੰਜਾਬ 'ਚ ਕੀ ਹੋ ਰਿਹਾ ਜਾਂ ਉੱਧਰੋਂ ਕੁਝ ਆਇਆ ਵੀ ਹੈ? ਨਹੀਂ ਤਾਂ ਪ੍ਰਧਾਨ ਮੰਤਰੀ ਤੋਂ ਆਉਂਦਿਆਂ ਹੀ ਐਲਾਨ ਕਰ ਦਿੰਦੇ ਗਵਰਨਰ ਸਾਹਿਬ ਕਿ ਜੀ ਪ੍ਰਧਾਨ ਮੰਤਰੀ ਐਡਾ ਵੱਡਾ ਕੋਈ ਤੋਹਫਾ ਪੰਜਾਬ ਲਈ ਵਿਸ਼ੇਸ਼ ਪੈਕੇਜ ਦੇਣ ਲੱਗੇ ਆ, ਫਿਰ ਤਾਂ ਸਮਝ ਆਉਂਦੀ ਸੀ।
ਹੂੰ ਜੀ।
ਉਸ ਮੁਲਾਕਾਤ ਤੋਂ ਬਾਅਦ ਗਵਰਨਰ ਦੀ ਜਿਹੜੀ ਗੱਲ ਸਾਹਮਣੇ ਆਈ ਆ, ਹੁਣ ਜਿਹੜੀ ਗੱਲ ਲਗਾਤਾਰ ਟਕਰਾਅ ਦੀ ਸਥਿਤੀ 'ਚ ਬਣੀ ਹੈ, ਬਾਰਾਂ ਹਜ਼ਾਰ ਕਰੋੜ ਤੋਂ ਉੱਪਰ ਜਿਹੜਾ ਇੱਕ ਰਾਹਤ ਫੰਡ ਆ ਜਿਹੜਾ ਕੇਂਦਰ ਵੱਲੋਂ ਕੌਮੀ ਪੱਧਰ ਤੇ ਜੋ ਇੱਦਾਂ ਦੀਆਂ ਆਫਤਾਂ ਆਉਂਦੀਆਂ, ਆਫਤਾਂ ਲਈ ਜਿਹੜਾ ਫੰਡ ਕਾਇਮ ਕੀਤਾ ਜਾਂਦਾ, ਉਹ ਸਾਰੇ ਸੂਬਿਆਂ ਨੂੰ ਮੁਹੱਈਆ ਕੀਤਾ ਜਾਂਦਾ ਉਹਨਾਂ ਸੂਬਿਆਂ ਦੇ ਹਿੱਸੇ ਮੁਤਾਬਕ।
ਹੂੰ
ਕੇਂਦਰ ਕਹਿੰਦਾ ਕਿ ਪੰਜਾਬ ਕੋਲੇ ਜਿਹੜਾ ਕੁਦਰਤੀ ਆਫਤਾਂ ਦੇ ਹਿੱਸੇ ਦਾ ਫੰਡ ਹੈ ਬਾਰਾਂ ਹਜ਼ਾਰ ਕਰੋੜ ਰੁਪਇਆ। ਪੰਜਾਬ ਵਾਲੇ ਕਹਿੰਦੇ ਵੀ ਕੇਂਦਰ ਦਾ ਅਜਿਹਾ ਕੋਈ ਫੰਡ ਨਹੀਂ ਜਿਹੜਾ ਸਾਡੇ ਕੋਲੇ ਪਿਆ। ਸੋਲਾਂ ਸੌ ਕਰੋੜ ਰੁਪਇਆ ਤਾਂ ਹੁਣ ਐਲਾਨ ਕੀਤਾ, ਅਜੇ ਤੱਕ ਕਹਿੰਦੇ ਆਇਆ ਨਹੀਂ। ਕੇਂਦਰ ਕਹਿ ਰਿਹਾ ਕਿ ਵੱਖ ਵੱਖ ਸਕੀਮਾਂ 'ਚ ਆ ਗਿਆ। ਪੰਜਾਬ ਦੇ ਭਾਜਪਾ ਦਾ ਇਕੱਲਾ ਇਕੱਲਾ ਆਗੂ ਆਏ ਦਿਨ ਪ੍ਰੈਸ ਕਾਨਫਰੰਸ ਕਰਕੇ ਪ੍ਰਧਾਨ ਤੋਂ ਲੈ ਕੇ ਬਾਕੀ ਸਾਰੇ ਕਹਿੰਦੇ ਆ ਜੀ ਬਾਰਾਂ ਹਜ਼ਾਰ ਕਰੋੜ ਦਾ ਹਿਸਾਬ ਦਿਓ ਜਿਹੜਾ ਕੇਂਦਰ ਕਹਿ ਰਿਹਾ ਕਿ ਕੁਦਰਤੀ ਆਫਤਾਂ ਦੇ ਫੰਡ ਅਧੀਨ ਜਿਹੜਾ ਪੰਜਾਬ ਕੋਲ ਆਇਆ ਪਿਆ, ਭਾਜਪਾ ਲਗਾਤਾਰ ਕਹਿੰਦੀ ਹੈ। ਇਹੀ ਸਵਾਲ ਜਦੋਂ ਮੁੱਖ ਮੰਤਰੀ bhagwantmann ਕੇਂਦਰੀ ਗ੍ਰਹਿ ਮੰਤਰੀ ਨੂੰ ਮਿਲਣ ਗਿਆ, ਅਮਿਤ ਸ਼ਾਹ ਨੂੰ, ਉਹਨਾਂ ਵੱਲੋਂ ਵੀ ਕੀਤਾ ਗਿਆ। ਠੀਕ ਉਸ ਤੋਂ ਇੱਕ ਦਿਨ ਬਾਅਦ ਮੁਲਾਕਾਤ ਬਾਅਦ ਪੰਜਾਬ ਦੇ ਗਵਰਨਰ ਨੇ ਇਹ ਗੱਲ ਕਹਿ ਦਿੱਤੀ ਕਿ ਬਾਰਾਂ ਹਜ਼ਾਰ ਕਰੋੜ ਰੁਪਇਆ ਤਾਂ ਪੰਜਾਬ ਕੋਲੇ ਆਇਆ ਪਿਆ, ਪਹਿਲਾਂ ਉਹ ਤਾਂ ਖਰਚ ਲਓ। ਨਾਲ ਇਹ ਵੀ ਕਹਿਤਾ ਗਵਰਨਰ ਨੇ ਆਪਣੇ ਤੌਰ ਤੇ, ਦੇਖੋ ਇਹਦਾ ਜਵਾਬ ਤਾਂ ਬਣਦਾ ਕੇਂਦਰ ਵੱਲੋਂ ਦੇਣਾ ਕਿ ਜਿਹੜਾ ਪੈਸਾ ਆਇਆ ਕੀ ਪੰਜਾਬ ਨੂੰ ਵਰਤ ਸਕਦਾ ਕਿ ਨਹੀਂ ਵਰਤ ਸਕਦਾ। ਗਵਰਨਰ ਸਾਹਿਬ ਇਹ ਕਹਿ ਰਿਹਾ ਹੈ ਕਿ ਜਿਹੜਾ ਪੈਸਾ ਹੈਗਾ ਇਹ ਕੌਮੀ ਪੱਧਰ ਤੇ ਫੈਸਲੇ ਹੁੰਦੇ ਆ, ਸਾਰੇ ਦੇਸ਼ ਲਈ ਹੁੰਦੇ ਆ, ਪੰਜਾਬ ਲਈ ਵੱਖਰੇ ਤੌਰ ਤੇ ਕੋਈ ਕਾਨੂੰਨ ਨਹੀਂ ਬਣ ਸਕਦਾ ਕਿ ਪੰਜਾਬ ਆਪਣੇ ਤਰੀਕੇ ਨਾਲ।
ਜੀ ਹੂੰ
ਪੰਜਾਬ ਤਰਲੇ ਲੈ ਰਿਹਾ ਕਿ ਜੇ ਬਾਰਾਂ ਹਜ਼ਾਰ ਕਰੋੜ ਰੁਪਇਆ ਇਹ ਮੰਨਦੇ ਵੀ ਆ ਪਿਆ। ਪਹਿਲਾਂ ਤਾਂ ਮੁੱਖ ਸਕੱਤਰ ਨੇ ਇੱਕ ਮੀਟਿੰਗ 'ਚ ਇਹ ਗੱਲ ਕਹੀ ਕਿ ਕਿਤਾਬਾਂ 'ਚ ਤਾਂ ਇਹ ਪੈਸਾ ਪਿਆ ਪਰ ਪੈਸਾ ਕਿਧਰੇ ਲੱਭਿਆ ਨਹੀਂ।
ਜੀ ਜੀ
ਜ਼ਿਆਦਾ ਕੇਂਦਰ ਦੱਸੇ ਕਿ ਕਿਹੜੇ ਖਾਤੇ 'ਚ ਪਿਆ, ਗਵਰਨਰ ਸਾਹਿਬ ਹੀ ਦੱਸ ਦੇਣ ਕਿ ਇਸ ਖਾਤੇ 'ਚ ਪਿਆ, ਮੁੱਖ ਮੰਤਰੀ ਨੂੰ ਪੱਤਰ ਲਿਖ ਕੇ ਕਹਿ ਦੇਣ ਕਿ ਇੱਥੇ ਪਿਆ, ਚੁੱਕ ਲਓ ਪੈਸਾ, ਕਿਉਂਕਿ ਗਵਰਨਰ ਕੋਲੇ ਆਪਣੇ ਇੱਕ ਅਧਿਕਾਰ ਹੈ। ਫਿਰ ਤਾਂ ਗੱਲ ਸਮਝ ਲੱਗਦੀ ਹੈ।
ਜੀ ਜੀ
ਜੇ ਰਾਜ ਦਾ ਮੁੱਖ ਸਕੱਤਰ ਕਹਿ ਰਿਹਾ ਕਿ ਕਿਤਾਬਾਂ 'ਚ ਪਿਆ ਕਿਤੇ ਲੱਭਦਾ ਨਹੀਂ, ਕੇਂਦਰ ਕਹਿ ਰਿਹਾ ਪਿਆ, ਹੁਣ ਆਣ ਕੇ ਜਿਹੜਾ ਗਵਰਨਰ ਵੀ ਇਸ ਮਾਮਲੇ 'ਚ ਕੁੱਦ ਪਏ, ਉਹਨਾਂ ਨੇ ਵੀ ਕਹਿਤਾ ਕਿ ਜੀ ਬਾਰਾਂ ਹਜ਼ਾਰ ਕਰੋੜ ਹੈਗਾ ਤੇ ਪਰ ਇਹਦੇ ਲਈ ਜੇ ਨਿਯਮਾਂ ਤਬਦੀਲੀ ਦੀ ਗੱਲ ਕਰੋ, ਨਿਯਮਾਂ ਤਬਦੀਲੀ ਨਹੀਂ ਕਹਿੰਦੇ ਹੋ ਸਕਦੀ। ਪੰਜਾਬ ਕਹਿੰਦਾ ਜੇ ਨਿਯਮਾਂ ਤਬਦੀਲੀ ਨਹੀਂ ਹੋ ਸਕਦੀ, ਜੇ ਪੈਸਾ ਤੁਸੀਂ ਕਹਿੰਦੇ ਪਿਆ ਵੀ ਹੈ, ਵਰਤੋਂਗੇ ਕਿਵੇਂ? ਅੱਜ ਮੈਂ ਆਪਦੇ ਇੱਕ ਆਗੂ ਨੂੰ ਸੁਣ ਰਿਹਾ ਸੀ, ਉਹ ਕਹਿੰਦੇ ਵੀਹ ਸੌ ਦਸ ਦੇ ਨੋਰਮ ਬਣੇ ਪਏ ਆ, ਹੁਣ ਪੱਚੀ ਜਾ ਰਿਹਾ। ਉਦੋਂ ਪੈਟਰੋਲ ਦੀ ਕੀਮਤ ਕੀ ਸੀ, ਡੀਜ਼ਲ ਦੀ ਕੀਮਤ ਕੀ ਸੀ, ਕੀਮਤਾਂ ਦੇ ਭਾਅ ਕੀ ਸੀ, ਜ਼ਮੀਨ ਦਾ ਠੇਕਾ ਕੀ ਸੀ। ਉਸ ਲਿਹਾਜ਼ ਨਾਲ ਦੇਖਿਆ ਜਾਵੇ ਤਾਂ ਹੁਣ ਕਿਹੜੀ ਰਾਹਤ ਮਿਲ ਸਕਦੀ ਹੈ? ਸੋ ਗਵਰਨਰ ਸਾਹਿਬ ਸਿੱਧੇ ਤੌਰ ਤੇ ਮੈਨੂੰ ਲੱਗਦਾ ਕਿ ਕੇਂਦਰ ਦੀ ਬੋਲੀ ਬੋਲਣ ਲੱਗੇ ਹੈ ਔਰ ਆਪ ਤੇ ਇਸ ਵੇਲੇ ਗਵਰਨਰ ਇਸ ਮੁੱਦੇ ਤੇ ਘੱਟੋ ਘੱਟ ਹੜ੍ਹਾਂ ਦੇ ਮੁੱਦੇ ਤੇ ਰਾਹਤ ਦਾ ਜ਼ਿਕਰ ਜ਼ਰੂਰ ਗਵਰਨਰ ਬਾਰ-ਬਾਰ ਕਹਿ ਰਿਹਾ ਕਿ ਵੱਡੀ ਰਾਹਤ ਮਿਲਣੀ ਚਾਹੀਦੀ ਹੈ, ਵੱਡੀ ਵੱਡੀ ਬਿਪਤਾ ਹੈ, ਪਰ ਅਜੇ ਤੱਕ ਲਿਆ ਕੁਛ ਨਹੀਂ ਗਿਆ।
ਜੀ ਜੀ ਜੀ
ਹੁਣ ਇੱਕ ਨਵਾਂ ਜਿਹੜਾ ਹੈਗਾ ਕੰਮ ਸ਼ੁਰੂ ਕਰ ਦਿੱਤਾ ਕਿ ਜੀ ਪੰਜਾਬ ਤਾਂ ਕੋਈ ਬਦਲਾਅ ਕਰ ਹੀ ਨਹੀਂ ਸਕਦਾ, ਇਹ ਤਾਂ ਕੇਂਦਰ ਦੇ ਪੱਧਰ ਤੇ ਹੋਏਗਾ, ਉਹ ਕੌਮੀ ਪੱਧਰ ਤੇ ਹੋਏਗਾ। ਜੀ
ਹੂੰ ਜੀ ਅਸਦ ਸਾਹਿਬ, ਅੱਗੇ ਗੱਲ ਕਰਾਂਗੇ ਕਿ ਨੌਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਤੇਗ ਬਹਾਦਰ ਜੀ ਦਾ ਇਸ ਸਾਲ ਆਪਾਂ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਸ਼ਤਾਬਦੀ ਹੈ ਜਿਹੜੀ ਉਹ ਮਨਾ ਰਹੇ ਹਾਂ। ਅਜਿਹੇ ਸਮੇਂ ਦੇ ਵਿੱਚ ਪੰਜਾਬ ਸਰਕਾਰ ਦੇ ਵੱਲੋਂ ਵੀ ਵੱਖਰੇ ਤੌਰ ਤੇ ਸਮਾਗਮ ਕਰਨ ਦਾ ਐਲਾਨ ਕੀਤਾ ਗਿਆ, ਤਾਂ ਉਸ ਦੀਆਂ ਤਿਆਰੀਆਂ ਵਗੈਰਾ ਨੂੰ ਲੈ ਕੇ ਮੀਟਿੰਗ ਹੈ ਜਿਹੜੀ ਉਹ ਕੀਤੀ ਜਾ ਰਹੀ ਹੈ। ਅੱਜ ਵੀ ਮੀਟਿੰਗ ਦਾ ਦੌਰ ਚੱਲਿਆ, ਤਾਂ ਕਿਵੇਂ ਦੇਖਦੇ ਹੋ? ਕਿਉਂਕਿ ਐਸਜੀਪੀਸੀ ਨੇ ਵੀ ਪਿੱਛੇ ਜੇ ਕਿਹਾ ਸੀ ਕਿ ਸਾਡੇ ਨਾਲ ਰਲ ਕੇ ਸਮਾਗਮ ਮਨਾਓ, ਪਰ ਪੰਜਾਬ ਸਰਕਾਰ ਕੋਸ਼ਿਸ਼ਾਂ ਕਰ ਰਹੀ ਹੈ ਆਪਣੇ ਪੱਧਰ ਤੇ।
ਬਿਲਕੁਲ, ਅੱਜ ਚੰਡੀਗੜ੍ਹ ਦੇ ਵਿੱਚ ਪੰਜਾਬ ਕੈਬਨਿਟ ਦੇ ਮੰਤਰੀ, ਧਾਰਮਿਕ ਆਗੂ, ਜਿਹੜੇ ਹੋਰ ਆਗੂ ਸਾਹਿਬਾਨ, ਉਹਨਾਂ ਦੀ ਇੱਕ ਮੀਟਿੰਗ ਹੋ ਰਹੀ ਹੈ।
ਹੂੰ
ਗੁਰੂ ਤੇਗ ਬਹਾਦਰ ਜੀ ਦਾ ਤਿੰਨ ਸੌ ਪੰਜਾਹ ਸਾਲਾ ਸ਼ਹੀਦੀ ਦਿਹਾੜਾ ਹੈ, ਉਸ ਨੂੰ ਕਿੰਨੇ ਵੱਡੀ ਪੱਧਰ ਤੇ ਮਨਾਇਆ ਜਾਣਾ, ਕੀ ਤਿਆਰੀਆਂ ਕੀਤੀਆਂ ਜਾਣੀਆਂ, ਉਹਦੇ ਬਾਰੇ ਰਾਏ ਮਸ਼ਵਰਾ ਹੋ ਰਿਹਾ।
ਜੀ
ਫਿਰ ਉਸ ਤੋਂ ਬਾਅਦ ਪ੍ਰੋਗਰਾਮ ਲਿਖਿਆ ਜਾਏਗਾ। ਹਾਲਾਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕਈ ਵਾਰ ਇਹ ਕਹਿ ਚੁੱਕੀ ਹੈ ਕਿ ਜੀ ਇਹ ਕੰਮ ਸਾਡਾ ਹੈ, ਇਹ ਕੰਮ ਸਰਕਾਰਾਂ ਦਾ ਨਹੀਂ ਹੈ। ਪਰ ਆਪ ਵਾਲੇ ਕਹਿੰਦੇ ਕਿ ਜਦੋਂ ਪੰਜਾਬ 'ਚ akalidal ਦੀ ਸਰਕਾਰ ਸੀ ਤੇ ਮੁੱਖ ਮੰਤਰੀ ਸੀਗੇ ਪ੍ਰਕਾਸ਼ ਸਿੰਘ ਬਾਦਲ, ਉਹਦਾ ਸਾਰੇ ਪ੍ਰੋਗਰਾਮਾਂ 'ਚ ਸ਼ਮੂਲੀਅਤ ਕਰਦੇ ਰਹੇ ਹੈ, ਅੱਗੇ ਹੋ ਕੇ ਅਗਵਾਈ ਕਰਦੇ ਰਹੇ ਹੈ। ਉਦੋਂ ਦਾ ਕਹਿੰਦੇ ਐਸਜੀਪੀਸੀ ਵੱਲੋਂ ਸਵਾਲ ਉਠਾਇਆ ਨਹੀਂ ਗਿਆ ਤੇ ਹੁਣ ਕਿਉਂ ਸਵਾਲ ਉੱਠਿਆ? ਖੈਰ, ਐਸਜੀਪੀਸੀ ਦਾ ਆਪਣਾ ਨਜ਼ਰੀਆ ਹੋ ਸਕਦਾ ਹੈ, ਪਰ ਗੁਰੂ ਤੇਗ ਬਹਾਦਰ ਜੀ ਨੂੰ ਕਿਸੇ ਵਲਗਣਾ 'ਚ ਬੰਨ੍ਹ ਕੇ ਨਹੀਂ ਉਹਨਾਂ ਦਾ ਦਿਨ ਮਨਾਇਆ ਜਾ ਸਕਦਾ। ਕੇਂਦਰ ਮਨਾ ਰਿਹਾ, ਹੋਰ ਸੂਬੇ ਮਨਾ ਰਿਹਾ। ਪੰਜਾਬ ਗੁਰੂ ਤੇਗ ਬਹਾਦਰ ਦੀ ਚਰਨ ਛੋਹ ਪ੍ਰਾਪਤ ਹੈ ਧਰਤ, ਤੇ ਪੰਜਾਬ ਦੀ ਸਰਕਾਰ ਕਿਉਂ ਨਾ ਮਨਾਏ? ਸੋ ਪੰਜਾਬ ਸਰਕਾਰ ਵੱਡੀ ਪੱਧਰ ਤੇ ਤਿਆਰੀਆਂ ਆਰੰਭ ਕਰ ਰਹੀ ਹੈ। ਲੱਗਦਾ ਕਿ ਕੌਮੀ ਪੱਧਰ ਦੇ ਆਗੂ ਵੀ ਆਉਣਗੇ, ਵੱਡੀ ਪੱਧਰ ਤੇ ਸੱਦੇ ਵੀ ਦਿੱਤੇ ਜਾਣਗੇ। ਉਹਦੇ ਲਈ ਤਿਆਰੀ ਜਿਹੜੀ ਕਿ ਵਿੱਢ ਦਿੱਤੀ ਗਈ ਹੈ, ਸਾਰੀਆਂ ਧਿਰਾਂ ਦੀ ਰਾਏ ਲਈ ਗਈ ਹੈ। ਔਰ ਮੈਂ ਇਹ ਕਹਾਂਗਾ ਕਿ ਆਪ ਵਾਲਿਆਂ ਦਾ ਇਹ ਪਹਿਲਾ ਉਪਰਾਲਾ ਹੋਏਗਾ ਪੰਜਾਬ 'ਚ। ਗੱਲ ਬੜੀ ਸਾਫ਼ ਮੈਂ ਬੀਇੰਗ ਜਰਨਲਿਸਟ ਕਹਿਣੀ ਚਾਹਾਂਗਾ ਕਿ ਸੱਤਰ ਪਝੱਤਰ ਸਾਲ ਦਾ ਸਮਾਂ ਨਿਕਲ ਗਿਆ।
ਜੀ
ਪੰਜਾਬ ਦੇ ਵਿੱਚ ਜਿੰਨੇ ਵੀ ਵੱਡੇ ਧਾਰਮਿਕ ਸਮਾਗਮ ਹੋਏ ਆ, ਗਿਆਨੀ ਜ਼ੈਲ ਸਿੰਘ congress ਦੇ ਜਦੋਂ ਮੁੱਖ ਮੰਤਰੀ ਰਹੇ ਆ, ਉਹਨਾਂ ਨੇ ਆਪਣੇ ਸਮੇਂ 'ਚ ਜ਼ਰੂਰ ਗੁਰੂ ਗੋਬਿੰਦ ਸਿੰਘ ਮਾਰਗ ਤੇ ਕੀਰਤਨ ਕੱਢਿਆ ਸੀ, ਦਿਨ ਮਨਾਇਆ ਗਿਆ ਸੀ।
ਹੂੰ
ਪਰ ਦੂਜੀਆਂ ਪੋਲੀਟੀਕਲ ਪਾਰਟੀਆਂ 'ਚ congress ਹੀ ਆਉਂਦੀ ਰਹੀ ਹੈ ਜਾਂ akalidal ਆਉਂਦੇ ਰਹੇ, ਕਿਸੇ ਵੀ ਰਾਜਸੀ ਪਾਰਟੀ ਨੇ akalidal ਤੋਂ ਇਲਾਵਾ ਗੁਰੂ ਸਾਹਿਬਾਨ ਦਾ ਦਿਨ, ਚਾਹੇ ਸ਼ਹੀਦੀ ਦਿਹਾੜਾ ਹੋਵੇ ਚਾਹੇ ਪ੍ਰਕਾਸ਼ ਦਿਹਾੜਾ ਹੋਵੇ, ਇੰਨੀ ਸ਼ਰਧਾ ਤੇ ਉਤਸ਼ਾਹ ਨਾਲ ਨਹੀਂ ਮਨਾਇਆ।
ਜੀ
ਆਮ ਵਾਲੇ ਵੱਡੀ ਪੱਧਰ ਤੇ ਪਹਿਲ ਕਰ ਰਿਹਾ ਇਹ ਦਿਹਾੜੇ ਨੂੰ ਵੱਡੀ ਪੱਧਰ ਤੇ ਮਨਾਉਣ ਲਈ, ਗੁਰੂ ਤੇਗ ਬਹਾਦਰ ਜੀ ਦਾ ਤਿੰਨ ਸੌ ਪੰਜਾਹ ਸਾਲਾ ਸ਼ਹਾਦਤ ਦਿਹਾੜਾ।
ਜੀ
ਜੀ
ਜੀ ਸਿੱਧੂ ਸਾਹਿਬ, ਅੱਗੇ ਜ਼ਿਕਰ ਹੈ ਜਿਹੜਾ ਉਹ ਬਲਵੰਤ ਸਿੰਘ ਰਾਜੋਆਣਾ ਉਹਨਾਂ ਦਾ ਕਰਾਂਗੇ। ਉਹਨਾਂ ਨੂੰ ਫਾਂਸੀ ਦੇਣ ਦਾ ਜਿਹੜਾ ਮਾਮਲਾ ਹੈ ਉਸ ਦੇ ਉੱਪਰ ਲਗਾਤਾਰ ਫਿਰ ਤੋਂ ਸੁਰਖੀਆਂ ਬਣ ਰਹੀਆਂ ਨੇ, ਕਿਉਂਕਿ ਸੁਪਰੀਮ ਕੋਰਟ ਨੇ ਹੁਣ ਪੰਦਰਾਂ ਅਕਤੂਬਰ ਤੱਕ ਦਾ ਸਮਾਂ ਜਿਹੜਾ ਉਹ ਕੇਂਦਰ ਨੂੰ ਦਿੱਤਾ ਹੈ ਕਿ ਪੰਦਰਾਂ ਅਕਤੂਬਰ ਤੱਕ ਤੁਸੀਂ ਸਥਿਤੀ ਹੈ ਜਿਹੜੀ ਉਹ ਸਾਰੀ ਕਲੀਅਰ ਕਰੋ। ਕਿਵੇਂ ਦੇਖਦੇ ਹੋ? ਕਿਉਂਕਿ ਉਧਰ ਜਿਹੜੇ ਹਵਾਰਾ ਸਾਹਿਬ ਨੇ ਉਹਨਾਂ ਨੂੰ ਵੀ ਨਹੀਂ ਜ਼ਮਾਨਤ ਦਿੱਤੀ ਗਈ ਇੱਕ ਦੋ ਦਿਨਾਂ ਦੀ ਕਿ ਉਹ ਆਪਣੇ ਮਾਤਾ ਨੂੰ ਮਿਲ ਸਕਣ। ਅਜਿਹੀਆਂ ਸਥਿਤੀਆਂ ਦੇ ਵਿੱਚ ਜਦੋਂ ਬੰਦੀ ਸਿੰਘਾਂ ਦੀ ਰਿਹਾਈ ਨਹੀਂ ਹੋ ਰਹੀ ਤਾਂ ਕਿਵੇਂ ਦੇਖਦੇ ਹੋ? ਕਿਉਂਕਿ ਚੋਣਾਂ ਵੀ ਸਿਰ ਤੇ ਨੇ, ਚੋਣਾਂ ਦੇ ਵਿੱਚ ਇਹ ਵਿਸ਼ਾ ਵੱਡਾ ਵੀ ਦੁਬਾਰਾ ਫਿਰ ਤੋਂ ਬਣੇਗਾ ਜਿਸ ਤਰ੍ਹਾਂ ਹਰ ਵਾਰ ਬਣਦਾ। ਜੀ
ਦੇਖੋ, ਇਸ ਸਵਾਲ ਦੇ ਦੋ ਪਹਿਲੂ ਹੈ। ਇੱਕ ਪਾਸੇ ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜ਼ਿਕਰ ਕਰੀਏ, ਉਹ ਲਗਾਤਾਰ ਇਹ ਕਹਿੰਦੇ ਰਹਿੰਦੇ ਆ ਕਿ ਸਿੱਖਾਂ ਦੇ ਧਾਰਮਿਕ ਮਾਮਲਿਆਂ 'ਚ ਵਿਤਕਰਾ ਕੀਤਾ ਜਾਂਦਾ ਹੈ, ਜ਼ਿਆਦਤੀ ਕੀਤੀ ਜਾਂਦੀ ਹੈ, ਜ਼ਿਆਦਤੀ ਦੇ ਖਿਲਾਫ ਆਵਾਜ਼ ਬੁਲੰਦ ਕਰਦੇ ਵੀ ਹੈ।
ਹੂੰ ਜੀ।
ਜੇ ਸੰਖੇਪ 'ਚ ਮੈਂ ਪਿਛਲੇ ਦਿਨਾਂ 'ਚ ਨਨਕਾਣਾ ਸਾਹਿਬ ਦੀ ਆਪਾਂ ਗੱਲ ਕਰੀਏ, ਸਿੱਖ ਸ਼ਰਧਾਲੂਆਂ ਦਾ ਜਥਾ ਜਾਣਾ ਸੀ ਪ੍ਰਕਾਸ਼ ਉਤਸਵ ਦੇ ਮੌਕੇ ਤੇ, ਗੁਰੂ ਨਾਨਕ ਦੇਵ ਜੀ ਦਾ ਵੱਡਾ ਪਵਿੱਤਰ ਦਿਹਾੜਾ ਜਿਹੜਾ ਉੱਥੇ ਮਨਾਇਆ ਜਾਂਦਾ ਨਨਕਾਣਾ ਸਾਹਿਬ ਜਾ ਕੇ, ਉਹਦੇ ਤੋਂ ਪਹਿਲਾਂ ਤਾਂ ਸਾਫ਼ ਤੌਰ ਤੇ ਇਨਕਾਰ ਕਰ ਦਿੱਤਾ ਕਿ ਸੁਰੱਖਿਆ ਕਾਰਨਾਂ ਕਰਕੇ ਮਨਾ ਕੀਤਾ ਜਾਂਦਾ।
ਹੂੰ
ਹੁਣ ਇੱਕ ਦਿਨ ਪਹਿਲਾਂ ਕੇਂਦਰ ਵੱਲੋਂ ਪ੍ਰਵਾਨਗੀ ਆ ਗਈ ਤਾਂ ਐਸ ਜੀ ਪੀ ਸੀ ਨੇ, ਅਕਾਲ ਤਖਤ ਦੇ ਜਥੇਦਾਰ ਨੇ ਉਹਦਾ ਸਵਾਗਤ ਕੀਤਾ, ਬਣਦਾ ਵੀ ਸਵਾਗਤ ਕਰਨਾ। ਹੁਣ ਜਿਸ ਪਹਿਲੂ ਦਾ ਤੁਸੀਂ ਗੱਲ ਕਰ ਰਹੇ ਹੋ, ਉਹ ਪਹਿਲੂ ਵੀ ਸਿੱਧੇ ਤੌਰ ਤੇ ਬੰਦੀ ਸਿੰਘਾਂ ਦੀ ਰਿਹਾਈ ਨਾਲ ਜੁੜਿਆ ਵਾ। ਹੁਣ ਜੇ ਆਪਾਂ ਜਥੇਦਾਰ ਰਾਜੋਆਣਾ ਦੀ ਗੱਲ ਹੀ ਕਰ ਲਈਏ ਤਾਂ ਵੀਹ ਸੌ ਬਾਰਾਂ ਦੇ ਵਿੱਚ ਉਹਨਾਂ ਨੂੰ ਅਦਾਲਤ ਵੱਲੋਂ ਫਾਂਸੀ ਦੀ ਸਜ਼ਾ ਸੁਣਾਈ ਗਈ। ਸਜ਼ਾ ਸੁਣਾਈ ਗਈ ਬੇਅੰਤ ਸਿੰਘ ਜਿਹੜੇ ਉਸ ਵੇਲੇ ਦੇ ਮੁੱਖ ਮੰਤਰੀ ਸੀ, ਮਰਹੂਮ ਮੁੱਖ ਮੰਤਰੀ, ਉਹਨਾਂ ਦੇ ਕਤਲ ਕੇਸ ਦੇ ਮਾਮਲੇ 'ਚ। ਤੋਂ ਉਸ ਤੋਂ ਬਾਅਦ 'ਚ ਅਦਾਲਤੀ ਪ੍ਰਕਿਰਿਆ ਚੱਲੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਫਾਂਸੀ ਦੀ ਸਜ਼ਾ ਨੂੰ ਰਹਿਮ ਦੀ ਅਪੀਲ ਕੀਤੀ ਗਈ ਕਿ ਫਾਂਸੀ ਦੀ ਸਜ਼ਾ ਨਾ ਕੀਤੀ ਜਾਵੇ, ਤਾਂ ਉਹਦਾ ਮਾਮਲਾ ਜਿਹੜਾ ਮੁੜ ਕੇ ਚਲਿਆ ਗਿਆ ਰਾਸ਼ਟਰਪਤੀ ਕੋਲ। ਰਾਸ਼ਟਰਪਤੀ ਕੋਲੇ ਚਲੀ ਗਈ ਅਪੀਲ। ਰਾਸ਼ਟਰਪਤੀ ਨੇ ਅਪੀਲ ਭੇਜਤੀ ਕੇਂਦਰ ਨੂੰ ਕਿ ਕੇਂਦਰ ਇਹਦੇ ਬਾਰੇ ਫੈਸਲਾ ਲਵੇ ਕਿ ਜਿਹੜੀ ਐਸ ਜੀ ਪੀ ਸੀ ਦੀ ਅਪੀਲ ਹੈ ਕਿ ਫਾਂਸੀ ਦੀ ਸਜ਼ਾ ਨਾ ਦਿੱਤੀ ਜਾਵੇ, ਇਹਦੇ ਬਾਰੇ ਕੀ ਫੈਸਲਾ ਲਿਆ ਜਾਣਾ। ਹੁਣ ਜਿਹੜੀ ਆਪਾਂ ਅੱਜ ਪੱਚੀ 'ਚ ਗੱਲ ਕਰ ਰਹੇ ਹਾਂ ਤਾਂ ਪੱਚੀ ਤੱਕ ਕੇਂਦਰ ਨੇ ਕੋਈ ਇਹਦੇ ਉੱਤੇ ਨਿਰਣਾ ਹੀ ਨਹੀਂ ਲਿਆ। ਇਹ ਨਹੀਂ ਕਿ ਇਸ ਸਰਕਾਰ ਦੀ ਗੱਲ ਕਰਦੇ ਹਾਂ, ਪਹਿਲੀ ਸਰਕਾਰ ਦੀ ਵੀ ਜੇ ਆਪਾਂ ਗੱਲ ਕਰੀਏ, ਲੰਮਾ ਸਮਾਂ ਇਸੇ ਸਰਕਾਰ ਦਾ ਲੰਘਿਆ, ਹੁਣ ਇਹਨਾਂ ਨੇ ਕੋਈ ਨਿਰਣਾ ਨਹੀਂ ਲਿਆ।
ਹੂੰ
ਤਾਂ ਹੁਣ ਫਿਰ ਸੁਪਰੀਮ ਕੋਰਟ ਵੱਲੋਂ ਇਹ ਹਦਾਇਤ ਦਿੱਤੀ ਗਈ ਹੈ ਕਿ ਤੁਸੀਂ ਇਸ ਮਾਮਲੇ ਤੇ ਸਪਸ਼ਟ ਨਿਰਣਾ ਲਓ ਕਿ ਕੀ ਉਹਨੂੰ ਫਾਂਸੀ ਦਿੱਤੀ ਜਾਣੀ ਚਾਹੀਦੀ ਹੈ।
ਜੀ
ਹੁਣ ਪੰਦਰਾਂ ਅਕਤੂਬਰ ਇੱਕ ਡੈਡਲਾਈਨ ਤੈਅ ਕੀਤੀ ਹੈ ਕੇਂਦਰ ਲਈ ਕਿ ਤੁਸੀਂ ਆ ਕੇ ਸਪਸ਼ਟ ਕਰੋ ਕਿ ਇਸ ਮਾਮਲੇ ਤੇ ਤੁਹਾਡੀ ਕੀ ਰਾਏ ਹੈ।
ਜੀ ਜੀ ਜੀ
ਯਾਨੀ ਪੱਚੀ ਤੱਕ, ਬਾਰਾਂ ਤੋਂ ਲੈ ਕੇ ਪੱਚੀ ਤੱਕ ਕੇਂਦਰ ਇਹ ਨਹੀਂ ਫੈਸਲਾ ਕਰ ਸਕਿਆ ਕਿ ਰਹਿਮ ਦੀ ਅਪੀਲ ਦਾ ਨਿਪਟਾਰਾ ਕਰਨਾ ਹੈ ਜਾਂ ਨਹੀਂ ਕਰਨਾ।
ਹੂੰ ਜੀ ਬਿਲਕੁਲ।
ਜੀ
ਸਿੱਧੂ ਸਾਹਿਬ, ਬਹੁਤ ਬਹੁਤ ਧੰਨਵਾਦ ਤੁਹਾਡਾ, ਤੁਸੀਂ ਸਾਡੇ ਨਾਲ ਜੁੜੇ।
ਮਿਹਰਬਾਨੀ।
ਜੀ, ਅਸੀਂ ਆਪਣੇ ਦਰਸ਼ਕਾਂ ਨੂੰ ਦੱਸ ਦਈਏ ਕਿ ਮੌਸਮ ਵਿਭਾਗ ਦੇ ਵੱਲੋਂ ਇੱਕ ਵਾਰ ਫਿਰ ਤੋਂ ਚੇਤਾਵਨੀ ਦਿੱਤੀ ਗਈ ਹੈ ਕਿ ਛੇ ਸੱਤ ਅਕਤੂਬਰ ਨੂੰ ਭਾਰੀ ਮੀਂਹ ਨੇ ਜਿਹੜੇ ਉਹ ਵੱਖ-ਵੱਖ ਥਾਵਾਂ ਤੇ ਪੈ ਸਕਦੇ ਨੇ, ਜਿਸ ਦੇ ਕਰਕੇ ਇੱਕ ਵਾਰ ਫਿਰ ਤੋਂ ਦੁਬਾਰਾ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈ ਸਕਦਾ ਹੈ। ਹੋ ਸਕਦਾ ਹੈ ਪੰਜਾਬ ਦੇ ਵਿੱਚ ਹੜ੍ਹਾਂ ਵਾਲੀ ਸਥਿਤੀ ਇੱਕ ਵਾਰੀ ਫਿਰ ਤੋਂ ਬਣ ਸਕਦੀ ਹੈ ਮੌਸਮ ਵਿਭਾਗ ਦੇ ਮੁਤਾਬਕ। ਹਾਲਾਂਕਿ ਮੌਸਮ ਵਿਭਾਗ ਬਹੁਤੀਆਂ ਥਾਵਾਂ ਤੇ ਗਲਤ ਵੀ ਸਾਬਤ ਹੋਇਆ, ਪਰ ਜੇਕਰ ਵੱਡੇ ਪੱਧਰ ਦੇ ਉੱਪਰ ਮੀਂਹ ਪੈਂਦੇ ਨੇ ਤਾਂ ਪੰਜਾਬ ਦੇ ਲਈ ਇੱਕ ਵਾਰੀ ਫਿਰ ਤੋਂ ਖਤਰਾ ਹੈ ਜਿਹੜਾ ਉਹ ਖੜਾ ਹੋ ਸਕਦਾ ਹੈ। ਇਹ ਬੇਸ਼ੱਕ ਮੀਂਹ ਜੰਮੂ ਕਸ਼ਮੀਰ 'ਚ ਪੈਣ, ਬੇਸ਼ੱਕ ਹਿਮਾਚਲ ਦੇ ਵਿੱਚ ਪੈਣ ਜਾਂ ਕਿਸੇ ਵੀ ਪਹਾੜੀ ਖੇਤਰ ਦੇ ਵਿੱਚ ਪੈਣ ਤਾਂ ਉਸ ਦਾ ਖਮਿਆਜ਼ਾ ਪੰਜਾਬ ਨੂੰ ਹਰ ਵਾਰ ਭੁਗਤਣਾ ਪੈਂਦਾ। ਸੋ ਛੇ ਸੱਤ ਨੂੰ ਅਲਰਟ ਹੈ ਜਿਹੜਾ ਉਹ ਜਾਰੀ ਕੀਤਾ ਗਿਆ। ਉਮੀਦ ਕਰਦੇ ਹਾਂ ਅੱਜ ਦਾ ਇਹ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਕੱਲ ਮੁੜ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।